ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਸਾਰੇ ਜਾਣੇ ਵਧੀਆ ਜੀ। ਤੇ ਜਿਹੜੇ ਮੇਰੇ ਚੈਨਲ ਨਾਲ ਜੁੜੇ ਹੋਏ ਨੇ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੀ ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਠੀਕ ਹੈ। ਤੇ ਭੈਣਾਂ ਨੇ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੀਆਂ ਨੇਗੀਆਂ ਕਿ ਦੀਦੀ ਸਾਨੂੰ ਮਤਲਬ ਇਹ ਦੱਸੋ ਹਨਾ, ਜੋ ਵੀ ਉਹਨਾਂ ਦੇ ਸਵਾਲ ਹੁੰਦੇ ਨੇ ਕਿ ਮੋਢੇ ਦੀ ਕਟਾਈ ਕਰਨੀ ਦੱਸੋ ਜਾਂ ਜੋ ਵੀ ਉਹਨਾਂ ਦੇ ਸਵਾਲ ਨੇ, ਠੀਕ ਹੈ ਜੀ। ਕਮੈਂਟ ਕਰ ਪੜ੍ਹ ਕੇ ਮੈਨੂੰ ਵਧੀਆ ਵੀ ਲੱਗਦਾ ਹੁੰਦਾ ਬਹੁਤ ਤੇ ਕਈ ਵਾਰੀ ਸੈਡ ਵੀ ਫੀਲ ਹੁੰਦਾ ਹਨਾ। ਕਈ ਵਾਰੀ ਮੈਂ ਜੋ ਕਮੈਂਟ 'ਚ ਪੁੱਛਦੀਆਂ ਨੇਗੀਆਂ ਕਿ ਦੀਦੀ ਇਹ ਵਾਲੇ ਟੌਪਿਕ ਤੇ ਵੀਡੀਓ ਬਣਾਓ, ਤੇ ਮੈਂ ਉਹਦੇ ਤੇ ਕਈ ਵਾਰੀ ਲੇਟ ਹੋ ਜਾਂਦੀ ਹਾਂ ਵੀਡੀਓ ਬਣਾਉਣ ਤੇ ਹਨਾ। ਤੇ ਬਸ ਤੁਸੀਂ ਏਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹਿਣਾ ਜੀ, ਤੇ ਆਪਾਂ ਜੋ ਵੀ ਤੁਹਾਡੇ ਸਵਾਲ ਹੋਣਗੇ ਉਹਨਾਂ ਸਵਾਲਾਂ ਦੇ ਜਿਹੜੇ ਆਪਾਂ ਵੀਡੀਓ ਦੇ ਦੁਆਰਾ ਆਪਾਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਜਿਹੜੀ ਆਪਣੀ ਅੱਜ ਦੀ ਵੀਡੀਓ ਹੈਗੀ ਆ ਜੀ, ਉਹ ਹੈਗੀ ਆ lining ਵਾਲੀ ਕੁੜਤੀ ਦੀ ਆਪਾਂ ਸਟਿਚਿੰਗ ਕਿੱਦਾਂ ਕਰਨੀ ਆ। ਦੇਖੋ ਜੀ, lining ਵਾਲੀ ਕੁੜਤੀ ਦੇ ਵਿੱਚ ਕੀ ਹੁੰਦਾਗਾ ਹਨਾ, ਜਦੋਂ ਆਪਾਂ ਦੋਨੋਂ ਕੱਪੜੇ ਅਟੈਚ ਕਰਦੇ ਆ ਤਾਂ ਉਹਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ। ਕਈ ਵਾਰੀ ਨੀਚੇ ਵਾਲੀ ਜਿਹੜੀ lining ਹੁੰਦੀ ਹੈ, ਕਈ ਵਾਰੀ ਉਹਦੇ ਵਿੱਚ ਖਿੱਚ ਆ ਜਾਂਦੀ ਹੈ ਜਾਂ ਫਿਰ ਉੱਪਰ ਵਾਲੇ ਕੱਪੜੇ ਦੇ ਵਿੱਚ ਫਲਾਵਟ ਆ ਜਾਂਦੀ ਹੈ, ਠੀਕ ਹੈ। ਤੇ ਆਪਾਂ ਤੁਹਾਨੂੰ ਅੱਜ ਪ੍ਰੋਪਰ ਤਰੀਕੇ ਨਾਲ ਦੱਸਾਂਗੇ ਕਿ ਕਿੱਦਾਂ ਤੁਸੀਂ lining ਅਟੈਚ ਕਰਨੀ ਹੈ ਕੁੜਤੀ ਨਾਲ ਤੇ ਕਿੱਦਾਂ ਤੁਸੀਂ ਗਲੇ ਨੇ ਜਿਹੜੇ ਉਹ ਬਣਾਉਣੇ ਨੇਗੇ ਹਨਾ। ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ ਤੇ ਮਤਲਬ ਛੋਟੇ ਛੋਟੇ ਜਿਹੜੇ ਪੁਆਇੰਟ ਨੇ ਉਹਨਾਂ ਨੂੰ ਨੋਟ ਕਰਨਾ, ਕਿਉਂਕਿ ਜਿਹੜੇ ਛੋਟੇ ਛੋਟੇ ਪੁਆਇੰਟ ਹੁੰਦੇ ਨੇ ਸਟਿਚਿੰਗ ਦੇ ਵਿੱਚ ਉਹੀ ਸਟਿਚਿੰਗ ਨੂੰ ਵਧੀਆ ਬਣਾਉਂਦੇ ਨੇਗੇ, ਠੀਕ ਹੈ। ਤੇ ਵੀਡੀਓ ਆਪਾਂ ਕਈ ਵਾਰੀ ਸਕਿਪ ਕਰ ਦਿੰਦੇ ਆ ਤੇ ਸਾਨੂੰ ਉਹ ਚੀਜ਼ਾਂ ਨੇ ਜਿਹੜੀਆਂ ਉਹ ਛੁੱਟ ਜਾਂਦੀਆਂ ਹੁੰਦੀਆਂ ਨੇ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਕਿ ਜਿਹੜੇ ਤੁਹਾਡੇ ਡਾਊਟ ਨੇ ਉਹ ਸਾਰੇ ਕਲੀਅਰ ਹੋ ਸਕਣ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ।
ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਦੇਖੋ ਆਪਾਂ ਇੱਦਾਂ lining ਅਟੈਚ ਕਰਨੀ ਹੈ ਪਹਿਲਾਂ ਸੂਟ ਨਾਲ, ਠੀਕ ਹੈ। ਆਪਾਂ ਸੂਟ ਦਾ ਉਲਟਾ ਪਾਸਾ ਕਰਕੇ ਇੱਦਾਂ lining ਉਹਦੇ ਉੱਪਰ ਰੱਖ ਕੇ ਉਹਨੂੰ ਅਟੈਚ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਇਹ ਜਿਹੜੀ lining ਆ ਉਹ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਮੋਢਿਆਂ ਵਾਲੀ ਸਾਈਡ ਤੋਂ ਅਟੈਚ ਕਰਨ ਲੱਗਾਂਗੇ, ਜਿੱਥੇ ਆਪਣੀ ਮੋਢਿਆਂ ਦੀ ਸਿਲਾਈ ਆਉਂਦੀ ਹੈ, ਠੀਕ ਹੈ ਜੀ। ਕੱਪੜਾ ਵੱਧ ਘੱਟ ਨਹੀਂ ਹੋਣਾ ਚਾਹੀਦਾ lining ਨਾਲੋਂ ਆਪਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਮੋਢਿਆਂ ਵਾਲੀ ਸਿਲਾਈ ਨਹੀਂ ਅਟੈਚ ਕਰਾਂਗੇ, ਆਪਾਂ ਕੀ ਕਰਾਂਗੇ, ਸਾਈਡ ਵਾਲੀ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਆ ਆਪਾਂ ਉਹ ਅਟੈਚ ਕਰਾਂਗੇ ਨਾਲ, ਕਿਉਂਕਿ ਮੋਢਿਆਂ ਵਾਲੀ ਸਿਲਾਈ ਹੈ ਜਿਹੜੀ ਉਹ ਆਪਾਂ ਐਂਡ 'ਚ ਕਰਨੀ ਆ ਅਟੈਚ। ਦੇਖੋ ਤੁਸੀਂ ਇੱਦਾਂ ਬਿਲਕੁਲ ਕੱਟ ਨਾਲ ਕੱਟ ਮਿਲਾ ਲੈਣੇ ਨੇ ਉੱਪਰ ਫਿਟਿੰਗ ਵਾਲੇ, ਠੀਕ ਹੈ। ਤੇ ਕੱਪੜੇ ਨੂੰ ਨਾਲ ਦੀ ਨਾਲ ਸੈੱਟ ਕਰਦੇ ਜਾਣਾ ਤੁਸੀਂ ਨੇ। ਆਪਾਂ ਜਿਹੜੀ lining ਹੈਗੀ ਆ ਜੀ ਉਹ ਪਹਿਲਾਂ ਹੀ ਥੋੜ੍ਹੀ ਥੋੜ੍ਹੀ ਢਿੱਲੀ ਰੱਖੀ ਆ। lining ਆਪਣੀ ਜਿਹੜੀ ਹੈਗੀ ਆ ਉਹ ਢਿੱਲੀ ਹੋਣੀ ਚਾਹੀਦੀ ਆ, ਨਹੀਂ ਤਾਂ ਫਿਰ ਸੂਟ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ। ਤੇ ਤੁਸੀਂ ਇੱਦਾਂ ਕੱਟ ਨਾਲ ਕੱਟ ਮਿਲਾ ਲੈਣੇ ਨੇ ਜਿਹੜੇ ਆਪਣੇ ਫਿਟਿੰਗ ਵਾਲੇ ਸੈਂਟਰ 'ਚ ਆਉਂਦੇ ਨੇਗੇ ਕੱਟ। ਇਹਦੇ ਨਾਲ ਜਿਹੜੀ ਹੈਗੀ ਉਹ ਆਪਣੀ lining ਦੀ ਵਾਧ ਘਾਟ ਨਹੀਂ ਹੋਊਗੀ ਤੇ ਆਪਣੀ ਫਿਟਿੰਗ ਜਿਹੜੀ ਹੈਗੀ ਉਹ ਪਰਫੈਕਟ ਆਊਗੀ। ਤੇ ਤੁਸੀਂ ਕੀ ਕਰਨਾ ਜੀ, ਚਾਕ ਦੇ ਐਂਡ ਤੱਕ ਥੋੜ੍ਹਾ ਜਿਹਾ 3 ਇੰਚ ਛੱਡ ਦੇਣੀ ਆ ਜਗ੍ਹਾ ਫੋਲਡਿੰਗ ਲਈ। ਆਪਾਂ ਫੋਲਡਿੰਗ ਕਰਨੀ ਆ ਹਜੇ lining ਦੀ, ਤੇ ਇੱਥੇ ਤੱਕ ਆਪਾਂ ਸਿਲਾਈ ਖਤਮ ਕਰਨੀ ਆ। ਤੇ ਇੱਦਾਂ ਹੀ ਆਪਾਂ ਦੂਸਰੀ ਸਾਈਡ ਵੀ ਬਿਲਕੁਲ ਕੱਪੜੇ ਨੂੰ ਸੈੱਟ ਕਰ ਲੈਣਾ, ਨਾਲ ਮਿਲਾ ਲੈਣਾ lining ਤੇ ਸੂਟ ਨੂੰ। ਤੇ ਤੁਸੀਂ ਇੱਦਾਂ ਹੀ ਇੱਧਰ ਵੀ ਕੱਟ ਨਾਲ ਕੱਟ ਮੈਚ ਕਰਨੇ ਨੇ ਬਿਲਕੁਲ। ਤੇ ਤੁਸੀਂ ਚਾਕ ਤੋਂ ਨੀਚੇ ਤੱਕ ਤੁਸੀਂ 3-3 ਇੰਚ ਜਗ੍ਹਾ ਛੱਡ ਦੇਣੀ ਆ, ਕਿਉਂਕਿ ਆਪਾਂ ਹਜੇ lining ਫੋਲਡ ਕਰਨੀ ਆ, ਠੀਕ ਹੈ ਜੀ। ਤੁਸੀਂ ਐਂਡ ਤੱਕ lining ਲਗਾ ਲਓ।
ਤੇ ਦੇਖੋ ਤੁਸੀਂ ਹੁਣ ਕੀ ਕਰਨਾ ਜੀ, ਹੁਣ ਆ ਤੁਸੀਂ ਮੋਢਿਆਂ ਵਾਲੀ ਜਿਹੜੀ lining ਆ ਉਹ ਅਟੈਚ ਕਰਨੀ ਆ। ਇਹ ਆਪਾਂ lining ਥੋੜੀ ਜਿਹੀ ਢਿੱਲੀ ਛੱਡੀ ਹੋਈ ਆ ਨੀਚੇ, ਇਸੇ ਕਰਕੇ ਥੋੜੀ ਜਿਹੀ ਵੱਧ ਜਾਂਦੀ ਹੁੰਦੀ ਆ। ਤੇ ਆਪਾਂ ਜਦੋਂ ਇਹਨੂੰ ਅਟੈਚ ਕਰ ਲਿਆ, ਇਹ ਵਾਧ ਘਾਟ ਜਿਹੜੀ ਹੈਗੀ ਆ ਉਹ ਨਿਕਲ ਜੂਗੀ ਬਾਅਦ ਚੋਂ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ, ਜਿੱਦਾਂ ਜਿੱਦਾਂ ਮੋਢੇ ਦੀ ਗੁਲਾਈ ਪਾਈ ਹੋਈ ਆ, ਇਦਾਂ ਹੀ ਬਿਲਕੁਲ ਇਹਨੂੰ lining ਨੂੰ ਅਟੈਚ ਕਰ ਲੈਣਾ। ਤੇ ਜਿੱਦਾਂ ਜਿੱਦਾਂ ਮੋਢੇ ਦੀ ਗੁਲਾਈ ਆਊਗੀ, ਤੁਸੀਂ ਇਦਾਂ ਹੀ ਇਹਨੂੰ ਘੁਮਾ ਕੇ lining ਅਟੈਚ ਕਰਨੀ ਆ। ਤੇ ਤੁਸੀਂ ਜਿਹੜੇ ਇਹ ਕੱਟ ਨੇ, ਕੱਟ ਤੁਹਾਡੇ ਬਿਲਕੁਲ ਮੈਚ ਹੋਣੇ ਚਾਹੀਦੇ ਨੇ ਜਿਹੜੇ ਫਿਟਿੰਗ ਵਾਲੇ ਲਗਾਏ ਨੇ ਆਪਾਂ। ਤੇ ਇਦਾਂ ਹੀ ਦੇਖੋ ਤੁਸੀਂ ਦੂਸਰੇ ਪਾਸੇ ਵੀ lining ਅਟੈਚ ਕਰ ਲੈਣੀ ਆ ਮੋਢੇ ਦੇ। ਤੇ ਇਹ ਦੇਖੋ ਮੈਂ ਤੁਹਾਨੂੰ ਇੱਕ ਵਾਰ ਕਰਕੇ ਦਿਖਾਉਣੀ ਆ। ਤੁਸੀਂ ਕੀ ਕਰਨਾ, ਉੱਪਰ ਵਾਲਾ ਜਿਹੜਾ ਕੱਪੜਾ ਹੈਗਾ ਉਹਨੂੰ ਥੋੜਾ ਜਿਹਾ ਕੱਸ ਕੇ ਰੱਖਣਾ ਔਰ ਨੀਚੇ ਵਾਲੀ ਜਿਹੜੀ lining ਆ ਉਹਨੂੰ ਤੁਸੀਂ ਢਿੱਲਾ ਛੱਡਣਾ ਹੁੰਦਾ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਸੂਟ ਦੀ ਫਿਟਿੰਗ ਆ ਉਹ ਪਰਫੈਕਟ ਆਉਂਦੀ ਆ। ਇਹ ਦੇਖੋ ਤੁਸੀਂ ਏਦਾਂ ਥੋੜਾ ਜਿਹਾ ਉੱਪਰ ਵਾਲੇ ਕੱਪੜੇ ਨੂੰ ਕੱਸ ਲੈਣਾ ਤੇ ਜਿਹੜੀ lining ਆ ਉਹਨੂੰ ਥੋੜਾ ਜਿਹਾ ਨੀਚੇ ਢਿੱਲਾ ਛੱਡ ਦੇਣਾ, ਠੀਕ ਹੈ। ਇਹ lining ਵਾਲੇ ਸੂਟ ਦੇ ਵਿੱਚ ਇਹੀ ਹੁੰਦਾ ਜੀ ਮੇਨ, ਜਦੋਂ ਆਪਣੇ ਨੀਚੇ ਵਾਲੇ ਕੱਪੜੇ ਦੇ ਵਿੱਚ ਖਿੱਚ ਪੈਣ ਲੱਗ ਗਈ ਨਾ, ਕਸਾ ਪੈ ਗਿਆ, ਤਾਂ ਸਾਡੇ ਸੂਟ ਦੀ ਫਿਟਿੰਗ ਕਦੇ ਵੀ ਉਸ ਤੋਂ ਬਾਅਦ ਠੀਕ ਨਹੀਂ ਆ ਸਕਦੀ, ਠੀਕ ਹੈ ਜੀ। ਤੇ ਦੇਖੋ ਹੁਣ ਤੁਸੀਂ ਕੀ ਕਰਨਾ, ਜਿਹੜੀ ਇਹ ਮੋਢਿਆਂ ਦੀ lining ਦੀ ਵਾਧ ਘਾਟ ਹੈਗੀ ਆ ਉਹ ਆਪਾਂ ਕੱਢ ਲੈਣੀ ਆ ਏਦਾਂ, ਠੀਕ ਆ। ਉਹਨੂੰ ਬਿਲਕੁਲ ਮੋਢਾ ਜਿਵੇਂ ਆਪਣਾ ਕੱਟਿਆ ਹੋਇਆ ਉਹਨੂੰ ਬਿਲਕੁਲ ਆਪਾਂ ਓਦਾਂ ਓਦਾਂ ਕੱਟ ਲੈਣਾ। ਤੇ ਹੁਣ ਆਪਾਂ ਕੀ ਕਰਨਾ ਜੀ, ਦੇਖੋ ਆਪਾਂ ਸੈਂਟਰ ਦੇ ਵਿੱਚ ਜਿਹੜੀ ਕਰੀਜ ਬਣੀ ਆ ਉੱਥੇ ਆਪਾਂ ਸਿਲਾਈ ਲਗਾਵਾਂਗੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਏਦਾਂ ਨਿਸ਼ਾਨ ਲਗਾ ਲੈਣਾ ਇਹ ਕਰੀਜ ਦੇ ਉੱਪਰ, ਕਿਉਂਕਿ ਗਲਾ ਜੜਨ ਵੇਲੇ ਫਿਰ ਸਾਨੂੰ ਆਸਾਨੀ ਹੋਊਗੀ, ਇਹਦਾ ਸੈਂਟਰ ਸਾਨੂੰ ਪਤਾ ਚੱਲਦਾ ਰਹੂਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿਹੜੀ lining ਨੀਚੇ ਢਿੱਲੀ ਛੱਡੀ ਹੋਈ ਆ ਆਪਾਂ ਥੋੜੀ ਜਿਹੀ, ਉਹਨੂੰ ਆਪਾਂ ਅੱਧਾ ਉੱਧਰ ਅੱਧਾ ਉੱਧਰ ਕਰ ਲੈਣਾ, ਠੀਕ ਹੈ। ਇਹ ਬਰਾਬਰ ਬਰਾਬਰ ਹੋਣੀ ਚਾਹੀਦੀ ਹੈ। ਦੇਖੋ ਤੁਸੀਂ ਏਦਾਂ ਸੈੱਟ ਕਰ ਲੈਣਾ lining ਨੂੰ, ਕਿਉਂਕਿ ਜੇ ਇਹ lining ਇੱਕ ਸਾਈਡ ਹੋ ਗਈ ਨਾ, ਸਾਡੇ ਸੂਟ ਦੀ ਫਿਟਿੰਗ ਜਿਹੜੀ ਹੈਗੀ ਉਹ ਟੇਢੀ ਹੋ ਜਾਊਗੀ ਬਿਲਕੁਲ, ਠੀਕ ਹੈ। ਤੇ ਤੁਸੀਂ ਕੀ ਕਰਨਾ, ਜਿਹੜੀ ਸੈਂਟਰ ਵਾਲੀ ਸਿਲਾਈ ਆ ਉੱਥੇ ਏਦਾਂ ਸਿਲਾਈ ਮਾਰ ਲੈਣੀ ਆ, ਠੀਕ ਹੈ, ਸੈਂਟਰ ਦੇ ਵਿੱਚ। ਇਹਦੇ ਨਾਲ ਕੀ ਹੋਊਗਾ, ਸਾਡੀ lining ਜਿਹੜੀ ਹੈਗੀ ਆ ਉਹ ਦੋਨੋਂ ਪਾਸੇ ਬਰਾਬਰ ਬਰਾਬਰ ਹੋ ਜਾਊਗੀ। ਦੇਖੋ ਆਪਾਂ ਅੱਧੀ ਉੱਧਰ ਹੋ ਜੂਗੀ, ਅੱਧੀ ਉੱਧਰ ਹੋ ਜੂਗੀ lining, ਠੀਕ ਹੈ ਜੀ। lining ਵਾਲੇ ਸੂਟ ਦੇ ਵਿੱਚ ਇਹ ਸਭ ਤੋਂ ਮੇਨ ਹੁੰਦੀ ਆ ਚੀਜ਼, ਜਿਹੜੀ ਤੁਸੀਂ ਸੈਂਟਰ ਵਿੱਚ ਸਿਲਾਈ ਲਗਾਉਣੀ ਆ, ਠੀਕ ਆ। ਉਹਦੇ ਨਾਲ ਤੁਹਾਡੀ lining ਜਿਹੜੀ ਹੈਗੀ ਆ ਇੱਧਰ ਉੱਧਰ ਨਹੀਂ ਜਾਊਗੀ ਜਦੋਂ ਤੁਸੀਂ ਗਲਾ ਜੜੋਗੇ, ਠੀਕ ਹੈ ਜੀ। ਤੇ ਦੇਖੋ ਤੁਸੀਂ ਏਦਾਂ ਸਿਲਾਈ ਲਗਾ ਲਓ ਵਿੱਚ, ਇਹ ਬਹੁਤ ਜ਼ਰੂਰੀ ਆ ਸਿਲਾਈ ਲਾਉਣੀ, ਠੀਕ ਹੈ। ਤੇ ਇੱਥੇ ਆਪਣਾ ਗਲਾ ਜਦੋਂ ਜੜਿਆ ਜਾਊਗਾ ਬਿਲਕੁਲ ਉਹ ਪਰਫੈਕਟ ਜੜਿਆ ਜਾਊਗਾ ਫਿਰ ਗਲਾ ਆਪਣਾ, ਠੀਕ ਹੈ ਜੀ। ਤੇ ਦੇਖੋ ਹੁਣ ਆਪਾਂ ਗਲਾ ਬੁਕਰਮ ਤੇ ਪਹਿਲਾਂ ਹੀ ਜੜ ਰੱਖਿਆ ਸੀਗਾ, ਠੀਕ ਹੈ। ਗਲਾ ਆਪਣਾ 6 ਇੰਚ ਹੈਗਾ ਤੇ ਆਪਾਂ 6 ਇੰਚ ਤੋਂ ਜ਼ਿਆਦਾ ਨਿਸ਼ਾਨ ਲਗਾ ਲੈਣੇ ਨੇ, ਮਤਲਬ ਕਿ 8-9 ਇੰਚ ਤੇ ਤੁਸੀਂ ਨਿਸ਼ਾਨ ਲਗਾ ਲਓ, ਠੀਕ ਹੈ, ਇਦਾਂ ਕਰਕੇ, ਤਾਂ ਕਿ ਜਿਹੜੇ ਨਿਸ਼ਾਨ ਨੇ ਉਹ ਆਪਾਂ ਨੂੰ ਦਿਖਦੇ ਰਹਿਣ ਗਲੇ ਤੋਂ ਨੀਚੇ ਤੱਕ, ਕਿਉਂਕਿ 6 ਇੰਚ ਦਾ ਤਾਂ ਆਪਣਾ ਗਲਾ ਹੀ ਹੋ ਗਿਆ ਤੇ ਆਪਾਂ 9 ਇੰਚ ਤੱਕ ਇਹ ਨਿਸ਼ਾਨ ਲਗਾ ਲੈਣੇ ਨੇ ਤਾਂ ਕਿ ਜਿਹੜੇ ਇਹ ਨਿਸ਼ਾਨ ਨੇ ਆਪਾਂ ਨੂੰ ਦਿਖਦੇ ਰਹਿਣ। ਦੇਖੋ ਗਲੇ ਦੇ ਵਿੱਚ ਵੀ ਆਪਾਂ ਸੈਂਟਰ ਦੇ ਵਿੱਚ ਇਦਾਂ ਹਾਫ ਕਰਕੇ ਨਿਸ਼ਾਨ ਲਗਾ ਲਿਆ ਸੀਗਾ ਆਪਾਂ ਨੇ, ਠੀਕ ਹੈ। ਇਹਦੇ ਨਾਲ ਜਿਹੜਾ ਗਲਾ ਹੈਗਾ ਆਪਣਾ ਬਿਲਕੁਲ ਵਿਚਾਲੇ ਸੈਂਟਰ ਦੇ ਵਿੱਚ ਜੜਿਆ ਜਾਊਗਾ।
ਤੁਸੀਂ ਇੱਦਾਂ ਉੱਪਰ ਕੱਟ ਲਗਾ ਲਓ ਔਰ ਇਹਦੇ ਵਿੱਚ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਲਓ। ਤੇ ਜਿਹੜੀ ਆਪਾਂ ਨਿਸ਼ਾਨ ਲਗਾਏ ਸੀ ਤੇ ਜਿਹੜੀ ਆਪਾਂ ਸਿਲਾਈ ਮਾਰੀ ਆ, ਤੁਸੀਂ ਗਲਾ ਉਹ ਸਿਲਾਈ ਦੇ ਉੱਪਰ ਰੱਖ ਦੇਣਾ ਤੇ ਆਪਾਂ ਨਿਸ਼ਾਨੀ ਜਿਹੜੀ ਚਾਕ ਦੀ ਲਗਾਈ ਹੋਈ ਆ ਉਹਦੇ ਨਾਲ ਵੀ ਆਪਾਂ ਨੂੰ ਦਿਖਦਾ ਰਹੂ ਕਿ ਗਲਾ ਆਪਣਾ ਸੈਂਟਰ ਦੇ ਵਿੱਚ ਆ। ਤੁਸੀਂ ਦੇਖੋ ਇੱਦਾਂ ਸੈਂਟਰ ਦੇ ਨਾਲ ਸੈਂਟਰ ਮਿਲਾ ਲੈਣਾ ਬਿਲਕੁਲ। ਇਹ ਸੂਟ ਦੇ ਵਿੱਚ ਇਹ ਮੇਨ ਛੋਟੇ ਛੋਟੇ ਪੁਆਇੰਟ ਹੁੰਦੇ ਨੇ ਜਿਹੜੇ ਆਪਣੇ ਸੂਟ ਦੀ ਫਿਟਿੰਗ ਨੂੰ ਪਰਫੈਕਟ ਬਣਾਉਂਦੇ ਨੇ। ਤੁਸੀਂ ਇੱਦਾਂ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲੈਣੀ ਆ ਤੇ ਇਸੇ ਹੀ ਸਿਲਾਈ ਨੂੰ ਤੁਸੀਂ ਗਲੇ ਦੇ ਇੱਦਾਂ ਰਾਊਂਡ ਘੁਮਾ ਦੇਣਾ, ਠੀਕ ਹੈ। ਬਿਨਾਂ ਚੱਕੇ, ਮਤਲਬ ਪੈਰ ਬਿਨਾਂ ਚੱਕੇ ਤੁਸੀਂ ਇੱਦਾਂ ਇਹਨੂੰ ਘੁਮਾ ਦੇਣਾ। ਸਿਲਾਈ ਜਿਹੜੀ ਹੈਗੀ ਤੁਸੀਂ ਉਹ ਬੁਕਰਮ ਦੇ ਉੱਪਰ ਨਹੀਂ ਲੱਗਣ ਦੇਣੀ ਹੈਗੀ, ਫਿਰ ਸਾਡਾ ਗਲਾ ਜਿਹੜਾ ਹੈਗਾ ਉਹ ਬਿਲਕੁਲ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਜਾਊਗਾ। ਤੁਸੀਂ ਇੱਦਾਂ ਦੇਖੋ, ਜਿੱਦਾਂ ਜਿੱਦਾਂ ਆਪਣੇ ਗਲੇ ਦੀ ਸ਼ੇਪ ਆ ਉੱਦਾਂ ਉੱਦਾਂ ਤੁਸੀਂ ਸਿਲਾਈ ਘੁਮਾ ਦੇਣੀ ਆ। ਤੇ ਤੁਸੀਂ ਕੀ ਕਰਨਾ ਜੀ, ਜਿੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ ਉਸ ਤੋਂ ਥੋੜ੍ਹੀ ਜਿਹੀ 1-1.5 ਇੰਚ ਤੁਸੀਂ ਅੱਗੇ ਲੈ ਕੇ ਜਾਣੀ ਆ ਸਿਲਾਈ, ਤਾਂ ਕਿ ਆਪਣੀ ਸਿਲਾਈ ਜਿਹੜੀ ਹੈਗੀ ਆ ਉਹ ਖੁੱਲੇ ਨਾ, ਠੀਕ ਹੈ ਜੀ। ਤੇ ਤੁਸੀਂ ਇੱਥੇ ਲਿਆ ਕੇ ਸਿਲਾਈ 1-1.5 ਇੰਚ ਅੱਗੇ ਤੱਕ ਖਤਮ ਕਰਨੀ ਆ। ਫਿਰ ਤੁਸੀਂ ਕੀ ਕਰਨਾ ਜੀ, ਜਿਹੜਾ ਇਹ ਵਿੱਚ ਵਾਲਾ ਕੱਪੜਾ ਹੈਗਾ ਤੁਸੀਂ ਇਹਨੂੰ ਕੱਟਣਾ। ਤੁਸੀਂ ਕੀ ਕਰਨਾ, ਇਹ ਜਦੋਂ ਕੱਪੜਾ ਕੱਟਣਾ ਹਮੇਸ਼ਾ ਹੀ ਸ਼ਰਟ ਦੀ ਉਲਟੀ ਸਾਈਡ ਰੱਖਣੀ ਆ, ਕਿਉਂਕਿ ਉਧਰ ਆਪਣੀ ਸਿਲਾਈ ਆ ਜਿਹੜੀ ਉਹ ਆਪਾਂ ਨੂੰ ਪ੍ਰੋਪਰ ਦਿਖਦੀ ਰਹੂਗੀ ਤੇ ਜਿਹੜੀ ਆਪਣੀ ਕਟਿੰਗ ਆ ਉਹ ਪ੍ਰੋਪਰ ਹੋਊਗੀ ਤੇ ਆਪਣਾ ਜਿਹੜਾ ਸੂਟ ਦਾ ਕੱਪੜਾ ਹੈਗਾ ਉਹ ਕੱਟ ਨਹੀਂ ਹੋਊਗਾ ਸਿਲਾਈ ਤੋਂ ਬਾਹਰ ਵਾਲੇ ਪਾਸੇ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਉਲਟੇ ਪਾਸਿਓਂ ਹੀ ਕਟਿੰਗ ਕਰਨੀ ਆ, ਕਿਉਂਕਿ ਕਈ ਵਾਰੀ ਨਾ ਸੂਟ ਦਾ ਕੱਪੜਾ ਕੱਟ ਜਾਂਦਾ ਹੁੰਦਾ। ਤੇ ਤੁਸੀਂ ਇੱਦਾਂ ਹਲਕੇ ਹਲਕੇ ਕੱਟ ਲਾ ਲੈਣੇ ਨੇ ਤੇ, ਠੀਕ ਹੈ ਜੀ। ਇਹਦੇ ਨਾਲ ਕੀ ਹੁੰਦਾ, ਸਾਡੇ ਸੂਟ ਦੀ ਜਿਹੜੀ ਮਤਲਬ ਇਹਦੀ ਗਲੇ ਦੀ ਫਿਨਿਸ਼ਿੰਗ ਹੁੰਦੀ ਆ ਉਹ ਪੂਰੀ ਤਰ੍ਹਾਂ ਆਉਂਦੀ ਆ। ਦੇਖੋ ਹੁਣ ਆਪਣਾ ਗਲਾ ਜਿਹੜਾ ਉਹ ਆਸਾਨੀ ਨਾਲ ਫੋਲਡ ਹੋ ਜਾਊਗਾ। ਤੇ ਤੁਸੀਂ ਇੱਕ ਵਾਰ ਕੀ ਕਰਨਾ, ਇਹਦੇ ਉੱਪਰ ਦਬਵੀਂ ਸਿਲਾਈ ਜ਼ਰੂਰ ਲਗਾਉਣੀ ਆ ਜੀ, ਕਿਉਂਕਿ ਜਿਹੜਾ ਆਪਣੇ ਪਿਛਲੇ ਪਾਸੇ ਕੱਪੜਾ ਹੈਗਾ ਉਹ ਬਿਲਕੁਲ ਹਲਕਾ ਹਲਕਾ, ਤੇ ਉਹ ਜੇ ਆਪਾਂ ਇਹ ਸਿਲਾਈ ਨਹੀਂ ਲਗਾਵਾਂਗੇ ਉਹ ਖਿੱਚ ਪੈਣ ਨਾਲ ਆਪਣਾ ਸਿਲਾਈਆਂ ਛੁੱਟ ਵੀ ਸਕਦੀਆਂ ਨੇ, ਠੀਕ ਹੈ, ਬਾਅਦ ਚ ਜਦੋਂ ਆਪਾਂ ਵੇਅਰ ਕਰਾਂਗੇ ਸੂਟ। ਤੇ ਤੁਸੀਂ ਇੱਦਾਂ ਕੱਪੜੇ ਨੂੰ ਬਿਲਕੁਲ ਸੈੱਟ ਸੈੱਟ ਕਰਦੇ ਜਾਣਾ ਤੇ ਇਹਦੇ ਉੱਪਰ ਛੋਟੇ ਬਖੇ ਨਾਲ ਇਹ ਸਿਲਾਈ ਲਗਾਉਣੀ ਆ ਤੁਸੀਂ। ਤੇ ਇੱਦਾਂ ਜਿੱਦਾਂ ਜਿੱਦਾਂ ਗਲਾ ਆਪਣਾ ਘੁਮਾ ਕੇ ਤੁਸੀਂ ਸਿਲਾਈ ਲਾ ਲੈਣੀ ਆ, ਠੀਕ ਹੈ ਜੀ। ਦੇਖੋ ਜਿਹੜਾ ਆਪਣਾ ਗਲਾ ਹੈਗਾ ਉਹ ਬਿਲਕੁਲ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਿਆ। ਇਹ ਦਬਵੀਂ ਸਿਲਾਈ ਲਗਾਉਣੀ ਬਹੁਤ ਜ਼ਰੂਰੀ ਹੁੰਦੀ ਆ। ਤੇ ਤੁਸੀਂ ਇੱਦਾਂ ਹੁਣ ਆਪਾਂ ਬੈਕ ਵਾਲਾ ਪੱਲਾ ਜਿਹੜਾ ਉਹ ਵੀ ਇੱਦਾਂ ਹੀ ਜੜ ਲੈਣਾ ਜੀ, ਠੀਕ ਹੈ। ਬੈਕ ਵਾਲੇ ਪੱਲੇ ਤੇ ਆਪਾਂ ਜੜਾਈ ਕਰਾਂਗੇ ਲਾਈਨਿੰਗ ਦੀ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਬੈਕ ਵਾਲੇ ਪੱਲੇ ਦਾ ਤੁਸੀਂ ਗਲਾ ਕੱਟਣਾ, ਠੀਕ ਹੈ ਜੀ। ਗਲੇ ਦੀ ਕਟਾਈ ਕਰਨੀ ਆ, ਕਿਉਂਕਿ ਜੇ ਤੁਸੀਂ ਤੁਹਾਡੀ ਇੱਕ ਵਾਰ ਲਾਈਨਿੰਗ ਜੜੀ ਗਈ ਫਿਰ ਤੁਹਾਡੇ ਕੋਲੋਂ ਗਲੇ ਦੀ ਕਟਾਈ ਨਹੀਂ ਹੋਣੀ, ਕਿਉਂਕਿ ਜਿਹੜੀ ਲਾਈਨਿੰਗ ਆ ਉਹ ਇੱਧਰ ਉੱਧਰ ਹੋ ਜੂਗੀ। ਤੁਸੀਂ ਪਹਿਲਾਂ ਹੀ ਗਲੇ ਦੀ ਜਿਹੜੀ ਹੈਗੀ ਆ ਉਹ ਗੁਲਾਈ ਪਾ ਲਓ, ਠੀਕ ਹੈ। ਉੱਪਰੋਂ 2 2.25 ਇੰਚ ਤੇ ਔਰ ਨੀਚੇ ਤੋਂ ਤੁਸੀਂ 2.5 ਇੰਚ ਵੀ ਕੱਟ ਸਕਦੇ ਹੋ, ਠੀਕ ਹੈ ਜੀ। ਤੇ ਆਪਣਾ ਗਲਾ ਜਿਹੜਾ ਹੈਗਾ ਇਹ 6 ਇੰਚ ਤੇ ਆਪਾਂ ਰੈਡੀ ਰੱਖਿਆ, 6.5 ਇੰਚ ਤੇ, ਮਤਲਬ 6 ਇੰਚ ਰਹਿ ਜਾਊਗਾ, 6.5 ਇੰਚ ਤੇ ਆਪਾਂ ਕਟਿੰਗ ਕੀਤੀ ਆ, ਕਿਉਂਕਿ ਕਸਟਮਰ ਨੂੰ ਛੋਟਾ ਹੀ ਗਲਾ ਚਾਹੀਦਾ ਸੀ ਜੀ।
ਤੇ ਇਹਦੇ ਵਿੱਚ ਵੀ ਤੁਸੀਂ ਕੀ ਕਰਨਾ, ਮੋਢਿਆਂ ਵਾਲੇ ਪਾਸਿਓਂ ਹੀ lining ਨੂੰ ਜੋੜਨਾ ਸ਼ੁਰੂ ਕਰਨਾ, ਠੀਕ ਹੈ। ਦੇਖੋ lining ਜਿਹੜੀ ਹੈਗੀ ਆਪਾਂ ਉਹ ਨਹੀਂ ਕਟਿੰਗ ਕੀਤੀ ਗਲੇ ਦੇ ਵਿੱਚ, ਆਪਾਂ ਸਿਰਫ ਉੱਪਰ ਜਿਹੜਾ ਉੱਪਰ ਵਾਲਾ ਕੱਪੜਾ ਸੂਟ ਦਾ ਉਹੀ ਕਟਿੰਗ ਕੀਤਾ ਗਲੇ ਦਾ।
ਇਹਦੇ ਵਿੱਚ ਵੀ ਆਪਾਂ ਇੱਦਾਂ ਹੀ ਕਰਨਾ ਜੀ, ਪਹਿਲਾਂ ਆਪਾਂ ਫਿਟਿੰਗ ਵਾਲੀਆਂ ਜਿਹੜੀਆਂ ਹੈਗੇ ਨੇ ਪੱਲੇ, ਫਿਟਿੰਗ ਤੋਂ ਪਹਿਲਾਂ ਆਪਾਂ ਉੱਥੋਂ ਹੀ ਅਟੈਚ ਕਰਨੇ ਆ, ਪਹਿਲਾਂ ਆਪਾਂ ਮੋਢੇ ਨਹੀਂ ਅਟੈਚ ਕਰਨੇ ਹੈਗੇ।
ਬਾਅਦ ਚੋਂ ਆਪਾਂ ਕੀ ਕਰਨਾ, ਇਹ ਵਾਲੇ ਕੱਪੜੇ ਨੂੰ ਆਪਾਂ ਗਲਾ ਜੜਨ ਤੋਂ ਬਾਅਦ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਹੁਣ ਵੀ ਤੁਸੀਂ ਮੋਢਿਆਂ ਵਾਲੀ ਸਿਲਾਈ ਨਹੀਂ ਲਗਾਉਣੀ ਹੈਗੀ, ਸਾਈਡਾਂ ਵਾਲੀਆਂ ਜਿਹੜੀਆਂ ਸਿਲਾਈਆਂ ਨੇ ਤੁਸੀਂ ਉਹ ਲਾ ਲੈਣੀਆਂ ਨੇ ਪਹਿਲਾਂ, ਇੱਦਾਂ ਬਿਲਕੁਲ ਕੱਟ ਨਾਲ ਕੱਟ ਮਿਲਾ ਕੇ। ਤੇ ਇਹ ਵੀ ਤੁਸੀਂ ਨੀਚੋਂ 3-3 ਇੰਚ ਛੱਡਦੇ ਜਾਣਾ ਕਿਉਂਕਿ ਆਪਾਂ ਫੋਲਡਿੰਗ ਕਰਨੀ ਆ, ਠੀਕ ਹੈ ਜੀ। ਤੇ ਦੇਖੋ ਜੀ ਆਪਣਾ ਕੀ ਹੋਇਆ ਸੀ, ਆਪਣੀ ਵੀਡੀਓ ਜੀ ਹੈਗੀ ਸੀਗੀ ਉਹ ਬੰਦ ਹੋ ਗਈ ਸੀ ਵਿੱਚ, ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਦੇਖੋ ਆਪਾਂ ਦੂਸਰੇ ਪਾਸੇ ਵੀ ਜੜਾਈ ਕਰ ਲਈ ਸੀ ਤੇ ਵੀਡੀਓ ਬੰਦ ਹੋ ਗਈ ਸੀ, ਆਪਾਂ ਨੂੰ ਨਹੀਂ ਪਤਾ ਲੱਗਿਆ। ਤੇ ਤੁਸੀਂ ਏਦਾਂ ਦੇਖੋ ਜਿਹੜੇ ਵਿੱਚ lining ਸੀ ਉਹ ਆਪਾਂ ਕੱਟਤੀ ਸੀਗੀ ਗਲੇ ਵਾਲੀ, ਗਲਾ ਜੜ ਕੇ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਏਦਾਂ ਇੱਕ ਉਰੇ ਪੱਟੀ ਲੈਣੀ ਆ, ਠੀਕ ਹੈ। ਤੇ ਆਪਾਂ ਉਹਨੂੰ ਸਿੰਗਲ ਕਰਕੇ ਗਲੇ ਦੇ ਉੱਪਰ ਏਦਾਂ ਰੱਖਦੇ ਜਾਣਾ। ਤੇ ਆਪਾਂ ਗਲੇ ਨੂੰ ਵੀ ਨਹੀਂ ਖਿੱਚ ਪਾਉਣੀ ਹੈਗੀ, ਤੇ ਆਪਾਂ ਜਿਹੜੀ ਆਪਣੀ ਪੱਟੀ ਹੈਗੀ ਆ ਉਹਦੇ ਨੂੰ ਤਾਂ ਆਪਾਂ ਬਿਲਕੁਲ ਵੀ ਨਹੀਂ ਖਿੱਚਣਾ ਹੈਗਾ ਕਿਉਂਕਿ ਫਿਰ ਇਹਦੇ ਵਿੱਚ ਵਲ ਪੈਣ ਲੱਗ ਜਾਣਗੇ, ਠੀਕ ਹੈ। ਇਹਨੂੰ ਹਲਕੇ ਹੱਥ ਨਾਲ ਹੀ ਜੜਾਈ ਕਰਨੀ ਆ ਤੁਸੀਂ ਇਹਦੀ, ਠੀਕ ਹੈ। ਇੱਦਾਂ ਤੁਸੀਂ ਹਲਕੇ ਹੱਥ ਨਾਲ ਜੜ ਲਓ ਇਹਨੂੰ। ਫਿਰ ਆਪਾਂ ਕੀ ਕਰਨਾ ਜੀ, ਕੱਪੜਾ ਜਿਹੜਾ ਹੈਗਾ ਉਹਨੂੰ ਬਾਹਰ ਵਾਲੀ ਸਾਈਡ ਕੱਢ ਦੇਣਾ ਆਪਾਂ ਨੇ, ਤੇ ਕੱਪੜੇ ਦੇ ਉੱਪਰ ਆਪਾਂ ਇੱਕ ਦਬਵੀਂ ਸਿਲਾਈ ਲਗਾ ਦੇਣੀ ਆ। ਇਹਦੇ ਨਾਲ ਕੀ ਹੁੰਦਾ, ਸਾਡੇ ਗਲੇ ਦੀ ਜਿਹੜੀ ਫਿਨਿਸ਼ਿੰਗ ਹੁੰਦੀ ਆ ਉਹ ਪ੍ਰੋਪਰ ਆਉਂਦੀ ਆ, ਠੀਕ ਆ। ਤੁਸੀਂ ਸੂਟ ਦੇ ਉੱਪਰ ਨਹੀਂ ਸਿਲਾਈ ਲਗਾਉਣੀ, ਤੁਸੀਂ ਇਹ ਜਿਹੜੀ ਆਪਾਂ ਪੱਟੀ ਲਗਾਈ ਆ ਉਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਆਪਾਂ ਇਹਨੂੰ ਦਬਵੀਂ ਸਿਲਾਈ ਬੋਲਦੇ ਆ, ਠੀਕ ਹੈ। ਇਹਨੂੰ ਦੱਬ ਦੇਣਾ ਸਿਲਾਈ ਨੂੰ, ਤੇ ਜਦੋਂ ਸੂਟ ਆਪਾਂ ਪਾਉਂਦੇ ਆ ਫਿਰ ਇਹ ਸਿਲਾਈਆਂ ਖੁੱਲਦੀਆਂ ਵੀ ਨਹੀਂ ਹੈਗੀਆਂ, ਤਾਂ ਕਰਕੇ ਵੀ ਆਪਾਂ ਇਹ ਸਿਲਾਈ ਲਗਾਉਣੇ ਆ, ਠੀਕ ਹੈ ਜੀ। ਤੇ ਹੁਣ ਜਿਹੜੇ ਧਾਗੇ ਵਗੈਰਾ ਨੇ ਤੁਸੀਂ ਉਹ ਕੱਟ ਦੇਣੇ ਨੇ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਜਿੰਨਾ ਵੀ ਤੁਹਾਨੂੰ ਗਲੇ ਦੀ ਚੌੜਾਈ ਚਾਹੀਦੀ ਹੈ, ਦੇਖੋ ਤੁਸੀਂ ਬਿਲਕੁਲ ਉਰੇ ਪੱਟੀ ਦੇ ਵਿੱਚ ਬਿਲਕੁਲ ਬਰੀਕ ਬਰੀਕ ਮੋੜਨਾ ਹੁੰਦਾ ਗਲਾ, ਜੇ ਤੁਸੀਂ ਜ਼ਿਆਦਾ ਚੌੜਾ ਮੋੜੋਗੇ ਤਾਂ ਫਿਰ ਕੀ ਹੋਊਗਾ, ਗਲੇ ਦੇ ਵਿੱਚ ਆਪਣੇ ਸਾਰੇ ਵਿੱਚ ਵਲ ਆ ਜਾਣਗੇ, ਠੀਕ ਹੈ। ਜਿੰਨਾ ਕੁ ਇੱਦਾਂ ਬਰੀਕ ਬਰੀਕ ਪੱਟੀ ਤੁਸੀਂ ਮੋੜਨੀ ਆ, ਜਿੰਨਾ ਕੁ ਤੁਸੀਂ ਰੱਖਣਾ ਉਨਾ ਕੁ ਰੱਖ ਕੇ ਤੁਸੀਂ ਉਹਦੇ ਉੱਪਰ ਇੱਦਾਂ ਸਿਲਾਈ ਲਗਾ ਲਓ, ਠੀਕ ਹੈ ਜੀ। ਫਿਰ ਇਹ ਉਨਾ ਕੁ ਹੀ ਮੁੜੂਗਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਗਲਾ, ਠੀਕ ਹੈ। ਇੱਦਾਂ ਫਿਨਿਸ਼ਿੰਗ ਆ ਜੂਗੀ ਗਲੇ ਦੇ ਵਿੱਚ। ਤੇ ਜਿਹੜਾ ਕੱਪੜਾ ਅੰਦਰਲੇ ਪਾਸੇ ਚਲਿਆ ਜਾਊਗਾ ਉਹਨੂੰ ਆਪਾਂ ਜਿੰਨਾ ਕੁ ਚਾਹੀਦਾ ਆਪਾਂ ਉਨਾ ਕੁ ਰੱਖ ਕੇ ਬਾਕੀ ਆਪਾਂ ਕੱਟ ਦੇਣਾ, ਠੀਕ ਹੈ। ਇੱਦਾਂ ਜਿਹੜਾ ਸਿਲਾਈ ਲਾਉਣ ਤੋਂ ਬਾਅਦ ਵਾਧੂ ਕੱਪੜਾ ਹੋਊਗਾ ਉਹਨੂੰ ਆਪਾਂ ਕੱਟ ਦਿਓ ਇੱਦਾਂ। ਤੇ ਦੇਖੋ ਜੀ ਹੁਣ ਆਪਣੀ ਇਹ ਪੱਟੀ ਲੱਗ ਕੇ ਰੈਡੀ ਹੋ ਗਈ ਆ, ਤੇ ਆਪਾਂ ਇਹਨੂੰ ਇੱਦਾਂ ਅੰਦਰਲੇ ਵਾਲੇ ਪਾਸੇ ਫੋਲਡ ਕਰ ਦਿਓ, ਠੀਕ ਹੈ। ਕਿਉਂਕਿ ਸਿਲਾਈ ਤਾਂ ਆਪਾਂ ਪਹਿਲਾਂ ਹੀ ਲਗਾ ਲਈ ਸੀ, ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਜਿੰਨੀ ਜਿੰਨੀ ਸਿਲਾਈ ਲੱਗੀ ਹੋਈ ਸੀ ਆਪਾਂ ਉਨਾ ਉਨਾ ਹੀ ਫੋਲਡ ਕਰਨਾ ਇਹ, ਠੀਕ ਹੈ ਜੀ।
ਤੇ ਦੇਖੋ ਤੁਸੀਂ ਇੱਦਾਂ ਫੋਲਡ ਕਰ ਲਓ ਇਹਨੂੰ। ਤੇ ਦੇਖੋ ਆਪਣਾ ਗਲਾ ਜਿਹੜਾ ਹੈਗਾ ਉਹ ਰੈਡੀ ਹੋ ਗਿਆ। ਤੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਪ੍ਰੈਸ ਵੀ ਲਗਾ ਸਕਦੇ ਹੋ ਤੇ ਜਿਹੜਾ ਮਾੜਾ ਮੋਟਾ ਕੱਪੜਾ ਹੋਊਗਾ ਉਹ ਫੁੱਲਿਆ ਜਿਹਾ ਉਹ ਬੈਠ ਜਾਂਦਾ ਹੁੰਦਾ ਬਿਲਕੁਲ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਮੋਢਿਆਂ ਵਾਲੀ ਸਿਲਾਈ ਲਗਾਉਣੀ ਆ। ਦੇਖੋ ਤੁਸੀਂ ਇੱਦਾਂ ਦੋਨੋਂ ਸਿੱਧੇ ਵਾਲੇ ਪਾਸੇ ਰੱਖ ਲੈਣੇ ਨੇ ਪੱਲੇ ਤੇ ਇਹਨਾਂ ਨੂੰ ਆਪਾਂ ਉੱਪਰੋਂ ਅਟੈਚ ਕਰਨਾ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ ਜੀ, ਇੱਦਾਂ ਜਦੋਂ ਇਹਨੂੰ ਅਟੈਚ ਕਰਨਾ, ਇਹ ਜਿਹੜਾ ਆਪਣਾ ਫਰੰਟ ਵਾਲਾ ਗਲਾ ਹੈਗਾ ਉਹਨੂੰ ਆਪਾਂ ਬਾਹਰ ਕੱਢ ਲੈਣਾ ਇੱਦਾਂ ਕਰਕੇ। ਇੱਦਾਂ ਤੁਸੀਂ ਉਹਨੂੰ ਬਾਹਰਲੇ ਪਾਸੇ ਰੱਖ ਲਓ ਤੇ ਤੁਸੀਂ ਫੇਰ ਸਿਲਾਈ ਲਗਾਓ ਇਹ ਤੇ, ਠੀਕ ਹੈ ਜੀ। ਤੇ ਤੁਸੀਂ ਇਹ ਵਾਲੀ ਜਿਹੜੀ ਸਿਲਾਈ ਆ ਇਹ ਅੱਧਾ ਅੱਧਾ ਇੰਚ ਤੁਸੀਂ ਲਗਾਉਣੀ ਆ ਇੱਦਾਂ ਗਲਾ ਬਾਹਰ ਰੱਖ ਕੇ, ਠੀਕ ਹੈ ਜੀ। ਤੇ ਇਹਨੂੰ ਸਿਲਾਈ ਨੂੰ ਡਬਲ ਕਰ ਲਓ ਤੁਸੀਂ, ਕਿਉਂਕਿ ਮੋਢੇ ਜੜਨ ਵੇਲੇ ਖੁੱਲ੍ਹ ਜਾਂਦੀ ਹੁੰਦੀ ਹੈ ਕਈ ਵਾਰੀ। ਤੇ ਦੇਖੋ ਜੀ ਤੁਸੀਂ ਇੱਦਾਂ ਦੂਸਰੇ ਪਾਸੇ ਵੀ ਇੱਦਾਂ ਹੀ ਜੜ ਲੈਣਾ, ਆਪਣਾ ਜਿਹੜਾ ਮੋਢਿਆਂ ਵਾਲੀ ਸਿਲਾਈ ਹੈਗੀ ਆ ਇੱਦਾਂ ਹੀ ਬਾਹਰ ਰੱਖਣਾ ਗਲੇ ਵਾਲੇ ਜਿਹੜਾ ਫਰੰਟ ਵਾਲਾ ਗਲਾ। ਤੇ ਫਿਰ ਕੀ ਕਰਨਾ ਏ, ਇੱਦਾਂ ਸਿਲਾਈ ਨੂੰ ਤੁਸੀਂ ਅੰਦਰ ਵਾਲੇ ਪਾਸੇ ਫੋਲਡ ਕਰ ਦੇਣਾ ਤੇ ਜਿਹੜਾ ਗਲਾ ਹੈਗਾ ਉਹਨੂੰ ਇੱਦਾਂ ਤੁਸੀਂ ਉੱਪਰ ਵਾਲੇ ਪਾਸੇ ਫੋਲਡ ਕਰ ਦੇਣਾ ਸਿਲਾਈ ਦੇ। ਤੇ ਦੇਖੋ ਇਹ ਬਿਲਕੁਲ ਗੁੰਮ ਜਿਹੀ ਸਿਲਾਈ ਹੋ ਜੂਗੀ। ਤੇ ਤੁਸੀਂ ਕੀ ਕਰਨਾ ਜੀ, ਇਹਨੂੰ ਕੱਚਾ ਕਰ ਲੈਣਾ, ਠੀਕ ਹੈ। ਤੁਸੀਂ ਉੱਪਰ ਵਾਲੇ ਪਾਸਿਓਂ ਕੱਚਾ ਕਰਨਾ ਸ਼ੁਰੂ ਕਰੋ, ਫਿਰ ਇਹਦੇ ਵਿੱਚ ਬਲ ਨਹੀਂ ਪੈਂਦਾ ਹੈਗਾ ਉੱਪਰ ਵਾਲੇ ਪਾਸੇ ਬਿਲਕੁਲ ਵੀ। ਤੇ ਬਾਅਦ ਚੋਂ ਤੁਸੀਂ ਇਹਨੂੰ ਤਰਪਾਈ ਕਰ ਲਓ, ਠੀਕ ਹੈ ਜੀ। ਤੇ ਦੇਖੋ ਆਪਣੀ ਜਿਹੜੀ ਹੁਣ ਕੁੜਤੀ ਆ ਉਹ ਰੈਡੀ ਹੋ ਗਈ ਇੱਕ ਤਰ੍ਹਾਂ ਨਾਲ। ਤੇ ਆਪਾਂ ਇਹ ਸਾਈਡ ਵਾਲੀ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹਨੂੰ ਆਪਾਂ ਲਾ ਲਓ। ਇਹ ਜਿਹੜੇ ਕੱਟ ਨੇ ਜਿਹੜੇ ਦੋਨੋਂ ਪਾਸੇ ਦੇ ਉਹ ਮੈਚ ਹੋਣੇ ਚਾਹੀਦੇ ਨੇ। ਇਹਦੇ ਨਾਲ ਸਾਡੀ ਜਿਹੜੀ ਫਿਟਿੰਗ ਆ ਉਹਦੇ 'ਚ ਕਦੇ ਵੀ ਬਲ ਨਹੀਂ ਪੈਂਦਾ, ਉੱਪਰ ਨੀਚੇ ਨਹੀਂ ਹੁੰਦੀ ਹੈਗੀ ਫਿਟਿੰਗ ਸਾਡੀ। ਤੇ ਤੁਸੀਂ ਜਿਹੜੇ ਕੱਟ ਲਾਏ ਹੋਏ ਨੇ ਕੁੜਤੀ ਤੇ ਉਹ ਇੱਦਾਂ ਮੈਚ ਕਰ ਲੈਣੇ ਨੇ, ਠੀਕ ਹੈ ਜੀ। ਜੇ ਤੁਸੀਂ ਆਪਣੀ ਵੀਡੀਓ ਨਹੀਂ ਦੇਖੀ ਹੈਗੀ ਕਟਿੰਗ ਵਾਲੀ, ਹਨਾ, ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਇਹ ਕੱਟ ਨੇ ਜਿਹੜੇ ਆਪਾਂ ਕਿੱਦਾਂ ਕਿੱਦਾਂ ਫਿਟਿੰਗ ਦੇ ਅਨੁਸਾਰ ਆਪਾਂ ਲਾਉਣੇ ਨੇ। ਤੇ ਤੁਸੀਂ ਇੱਦਾਂ ਦੇਖੋ ਹਿੱਪ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਮੈਚ ਕਰ ਲੈਣੇ ਨੇ ਤੇ ਇੱਥੇ ਪੱਕਾ ਕਰ ਦੇਣਾ, ਠੀਕ ਹੈ ਜੀ। ਤੇ ਇੱਦਾਂ ਹੀ ਤੁਸੀਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਆ। ਬਿਲਕੁਲ ਤੁਸੀਂ ਜਿਹੜੀ ਹੈਗੀ ਆ ਇਹ ਸਿਲਾਈ ਕੱਟ ਨਾਲ ਕੱਟ ਮੈਚ ਕਰਕੇ ਹੀ ਲਗਾਉਣੀ ਆ। ਦੇਖੋ ਸੂਟ ਸਟਿਚ ਕਰਨ ਵੇਲੇ ਇਹ ਛੋਟੇ-ਛੋਟੇ ਪੁਆਇੰਟ ਹੁੰਦੇ ਨੇ ਜਿਹੜੀ ਤੁਹਾਡੀ ਸਟਿਚਿੰਗ ਨੂੰ ਵਧੀਆ ਬਣਾਉਂਦੇ ਨੇ, ਠੀਕ ਹੈ। ਥੋੜ੍ਹੇ ਬਹੁਤੇ ਫਰਕ ਨਾਲ ਹੀ ਆਪਣੇ ਫਿਰ ਫਿਟਿੰਗ 'ਚ ਫਰਕ ਪੈ ਜਾਂਦਾ ਹੁੰਦਾ। ਦੇਖੋ ਫਿਟਿੰਗ ਵਾਲੀ ਸਿਲਾਈ ਲਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੰਚੀ ਟੇਪ ਨਾਲ ਆਪਣੀ ਜਿੰਨੀ ਵੀ ਫਿਟਿੰਗ ਹੈਗੀ ਆ ਉਹ ਨਾਪਣੀ ਆ, ਕਿਉਂਕਿ ਜਦੋਂ ਇੱਕ ਵਾਰ ਆਪਣੀ ਬਾਂਹ ਜੜੀ ਗਈ ਫਿਰ ਫਿਟਿੰਗ ਆਪਣੀ ਦੁਬਾਰਾ ਬਣਦੀ ਨਹੀਂ ਹੈਗੀ ਉੱਦਾਂ ਦੀ, ਠੀਕ ਹੈ। ਥੋੜ੍ਹੀ ਵਾਧ ਘੱਟ ਹੋਵੇ ਤੁਸੀਂ ਉਹਨੂੰ ਉਸ ਹਿਸਾਬ ਨਾਲ ਕਰ ਸਕਦੇ ਹੋ। ਦੇਖੋ ਮੈਂ ਆਪਾਂ ਫਿਟਿੰਗ ਨਾਪ ਕੇ ਦੇਖ ਲਿਆ, ਆਪਣੀ ਉੱਪਰੋਂ ਆ ਰਹੀ ਹੈ ਜੀ 19 ਇੰਚ ਫਿਟਿੰਗ, ਆਪਾਂ ਨੂੰ ਇੰਨੀ ਹੀ ਚਾਹੀਦੀ ਸੀ। ਤੇ ਕਮਰ ਤੋਂ ਹੈਗੀ ਹੈ ਜੀ ਆਪਣੀ 17 ਇੰਚ, ਠੀਕ ਹੈ। ਤੇ ਆਪਣੀ ਹਿੱਪ ਤੋਂ ਹੈਗੀ ਹੈ ਜੀ ਆਪਣੀ 20 ਇੰਚ, ਠੀਕ ਹੈ।
ਤੇ ਜਿੰਨੀ ਆਪਾਂ ਨੂੰ ਚਾਹੀਦੀ ਸੀ ਆਪਣੀ ਫਿਟਿੰਗ ਉਨੀ ਹੀ ਆਈ ਆ ਬਿਲਕੁਲ। ਤੇ ਤੁਸੀਂ ਬਾਂਹ ਜੜਨ ਤੋਂ ਪਹਿਲਾਂ ਹੀ ਫਿਟਿੰਗ ਨਾਪ ਲੈਣੀ ਆ। ਤੇ ਦੇਖੋ ਹੁਣ ਆਪਾਂ ਬਾਜੂ ਦੀ ਜੜਾਈ ਕਰਾਂਗੇ। ਦੇਖੋ ਜੀ, ਜੇ ਤਾਂ ਤੁਸੀਂ ਐਦਾਂ ਫੋਲਡ ਕਰਨੀ ਆ ਬਾਜੂ, ਠੀਕ ਹੈ, ਫਿਰ ਤਾਂ ਤੁਸੀਂ ਕੀ ਕਰਨਾ, ਬਾਜੂ ਦਾ ਸਿੱਧਾ ਪਾਸਾ ਰੱਖਣਾ, ਠੀਕ ਹੈ, ਐਦਾਂ ਲਾਈਨਿੰਗ ਨੀਚੇ ਰੱਖਣੀ ਆ। ਪਰ ਮੈਂ ਕੀ ਕਰਨਾ ਜੀ, ਮੈਂ ਉਲਟਾ ਪਾਸਾ ਰੱਖੂੰਗੀ ਇਹਦਾ, ਕਿਉਂਕਿ ਮੈਂ ਫੋਲਡ ਕਰਨੀ ਆ ਦੂਸਰੀ ਸਾਈਡ ਹੀ ਲਾਈਨਿੰਗ, ਠੀਕ ਹੈ। ਮੈਂ ਇਹਨੂੰ ਮੂਹਰੋਂ ਜਿਹੜੀ ਹੈਗੀ ਆ ਬਾਜੂ ਮੂਹਰੋਂ ਫੋਲਡ ਨਹੀਂ ਕਰਨੀ, ਮੈਂ ਉੱਪਰ ਦੀ ਘੁਮਾ ਕੇ ਇੱਦਾਂ ਲਾਈਨਿੰਗ ਜਿਹੜੀ ਹੈਗੀ ਆ ਉਹਨੂੰ ਉੱਦਾਂ ਫੋਲਡ ਕਰ ਦੇਣਾ, ਠੀਕ ਹੈ। ਮੈਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਪਹਿਲਾਂ ਹੀ ਲਾ ਰੱਖੀਆਂ ਨੇ ਕਿ ਮੇਰੀ ਬਾਂਹ ਜਿਹੜੀ ਹੈਗੀ ਕਿੰਨੀ ਇੰਚ ਆ, ਮੈਂ ਉਹ ਨਿਸ਼ਾਨੀ ਦੇ ਉੱਪਰ ਹੀ ਇੱਦਾਂ ਸਿਲਾਈ ਲਗਾਤੀ, ਠੀਕ ਹੈ ਜੀ। ਤੇ ਹੁਣ ਮੈਂ ਕੀ ਕੀਤਾ, ਇਹਦੇ ਵਿੱਚ ਮੈਂ ਕੱਟ ਪਾਉਣਾ ਬਾਂਹ ਦੇ ਵਿੱਚ, ਤੇ ਮੈਂ ਕੱਟ ਦਾ ਨਿਸ਼ਾਨ ਵੀ ਇੱਦਾਂ ਵੀ ਸ਼ੇਪ ਦੇ ਵਿੱਚ ਲਗਾ ਲਿਆ। ਤੇ ਆਪਾਂ ਇਹਦੇ ਕੱਟ ਦੇ ਉੱਪਰ ਉੱਦਾਂ ਹੀ ਸਿਲਾਈ ਲਗਾਵਾਂਗੇ। ਥੋੜੀ ਜਿਹੀ ਇੱਧਰੋਂ ਸ਼ੁਰੂ ਕਰਾਂਗੇ ਆਪਾਂ ਸਿਲਾਈ, ਤੇ ਜਿੱਦਾਂ ਜਿੱਦਾਂ ਆਪਣੀ ਵੀ ਬਣੀ ਹੋਈ ਆ, ਠੀਕ ਆ, ਉੱਦਾਂ ਉਹ ਵੀ ਦੇ ਉੱਪਰ ਆਪਾਂ ਸਿਲਾਈ ਲਗਾ ਦੇਣੀ ਆ, ਠੀਕ ਹੈ। ਮੈਂ ਜਿਹੜੀ ਬਾਜੂ ਆ ਉਹਨੂੰ ਦੂਸਰੇ ਪਾਸੇ ਮੋੜ ਦੂੰਗੀ ਤੇ ਲਾਈਨਿੰਗ ਜਿਹੜੀ ਹੈਗੀ ਉਹ ਆਪਣੀ ਦੂਸਰੇ ਪਾਸੇ ਆ ਜੂਗੀ, ਠੀਕ ਹੈ। ਕਿਉਂਕਿ ਮੇਰਾ ਕੱਪੜਾ ਸੂਟ ਦਾ ਹੈਗਾ ਉਹ ਮੋਟਾ ਹੈਗਾ, ਤੇ ਤੁਸੀਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਤੁਸੀਂ ਬਾਂਹ ਦਾ ਸਿੱਧਾ ਪਾਸਾ ਰੱਖ ਕੇ ਵੀ ਲਾਈਨਿੰਗ ਲਗਾ ਸਕਦੇ ਹੋ। ਤੇ ਮੈਂ ਇਹ ਮੇਰੀ ਬਾਂਹ ਦਾ ਉਲਟਾ ਪਾਸਾ ਤੇ ਲਾਈਨਿੰਗ ਜਿਹੜੀ ਹੈਗੀ ਆ ਉਹ ਨੀਚੇ ਵਾਲੀ ਸਾਈਡ ਰੱਖੀ ਆ। ਤੇ ਤੁਸੀਂ ਏਦਾਂ ਬਾਅਦ ਘੱਟ ਕੱਢ ਦਿਓ, ਜਿਹੜੀ ਆਪਣਾ ਸਿਲਾਈ ਤੋਂ ਬਾਅਦ ਹੁੰਦੀ ਹੈ ਜਿਹੜੀ ਬਾਅਦ ਘੱਟ ਕੱਪੜੇ ਦੀ। ਤੇ ਤੁਸੀਂ ਏਦਾਂ ਦੇਖੋ, ਏਦਾਂ ਮੈਂ ਕੱਟ ਲਗਾ ਲਿਆ, ਵੀ ਸ਼ੇਪ ਆਪਾਂ ਜਿਹੜੀ ਕੱਟ ਪਾਇਆਗਾ, ਠੀਕ ਹੈ। ਤੇ ਏਦਾਂ ਦੇਖੋ ਮੈਂ ਲਾਈਨਿੰਗ ਜਿਹੜੀ ਹੈਗੀ ਆ ਉਹਨੂੰ ਏਦਾਂ ਸਿੱਧੇ ਵਾਲੇ ਪਾਸੇ, ਹੁਣ ਮੇਰਾ ਸਿੱਧਾ ਪਾਸਾ ਆ ਗਿਆ ਉੱਪਰ ਕੱਪੜੇ ਦਾ, ਤੇ ਲਾਈਨਿੰਗ ਜਿਹੜੀ ਹੈਗੀ ਆ ਉਹ ਮੇਰੀ ਅੰਦਰ ਵਾਲੇ ਪਾਸੇ ਚਲੀ ਗਈ ਆ। ਜੇ ਤੁਸੀਂ ਮੂਹਰੋਂ ਉੱਦਾਂ ਫੋਲਡ ਕਰਨੀ ਆ ਬਾਂਹ, ਫਿਰ ਤੁਸੀਂ ਕੀ ਕਰਨਾ, ਮੈਂ ਉਲਟਾ ਪਾਸਾ ਰੱਖਿਆ ਸੀ ਲਾਈਨਿੰਗ ਦਾ, ਤੇ ਤੁਸੀਂ ਸਿੱਧਾ ਪਾਸਾ ਰੱਖ ਕੇ ਉਹਨੂੰ ਉੱਦਾਂ ਫੋਲਡ ਕਰ ਸਕਦੇ ਹੋ। ਤੇ ਦੇਖੋ ਹੁਣ ਮੇਰਾ ਸਿੱਧਾ ਪਾਸਾ ਉੱਪਰ ਆ ਗਿਆ ਤੇ ਲਾਈਨਿੰਗ ਜਿਹੜੀ ਮੇਰੀ ਹੈਗੀ ਉਹ ਨੀਚੇ ਚਲੀ ਗਈ। ਹੁਣ ਮੈਂ ਕੀ ਕਰੂੰਗੀ ਜੀ, ਇਹ ਤੇ ਦਬਵੀਂ ਸਿਲਾਈ ਲਗਾ ਦੇਣੀ ਆ ਆਪਾਂ ਇੱਦਾਂ, ਜੇ ਤੁਸੀਂ ਇੱਦਾਂ ਫੋਲਡ ਕਰਨੀ ਚਾਹੁੰਦੇ ਹੋ ਬਾਂਹ, ਠੀਕ ਹੈ। ਇੱਦਾਂ ਦਬਵੀਂ ਸਿਲਾਈ ਲਗਾ ਕੇ ਜਿਹੜਾ ਨੀਚੇ ਕੱਪੜਾ ਰਹਿ ਜਾਂਦਾ ਹਲਕਾ ਹਲਕਾ, ਫਿਰ ਉਹ ਕਦੇ ਵੀ ਮਤਲਬ ਨਿਕਲਦਾ ਨਹੀਂ ਹੁੰਦਾ ਸਿਲਾਈਆਂ ਦੇ ਵਿੱਚੋਂ। ਦਬਵੀਂ ਸਿਲਾਈ ਲਗਾ ਕੇ ਇੱਦਾਂ ਥੋੜੀ ਫਿਨਿਸ਼ਿੰਗ ਵੀ ਆ ਜਾਂਦੀ ਹੈ, ਠੀਕ ਹੈ।
ਤੇ ਜਿਹੜਾ ਆਪਣਾ ਕੱਟ ਹੈ ਜੀ, ਉੱਥੋਂ ਆਪਾਂ ਕਿਸੇ ਚੀਜ਼ ਦੀ ਮਦਦ ਨਾਲ ਉਹਨੂੰ ਚੰਗੀ ਤਰ੍ਹਾਂ ਕੱਢ ਲੈਣਾ ਇੱਦਾਂ।
ਤੇ ਜਿਹੜਾ ਕੱਟ ਆ ਮੈਂ ਉਹਨੂੰ ਇੱਦਾਂ ਕਿਸੇ ਚੀਜ਼ ਨਾਲ ਤੁਸੀਂ ਇੱਦਾਂ ਕੱਢ ਲਓ ਜੇ ਤੁਸੀਂ ਕੱਟ ਪਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਇਹ ਦੇਖੋ ਆਪਣਾ ਜਿਹੜਾ ਕੱਟ ਆ ਉਹ ਫਿਨਿਸ਼ਿੰਗ ਦੇ ਨਾਲ ਹੋ ਗਿਆ ਰੈਡੀ। ਕਿਉਂਕਿ ਇਹ ਮੇਰਾ ਕੱਪੜਾ ਮੋਟਾ ਸੀਗਾ, ਇਸ ਲਈ ਮੈਂ ਦੂਸਰੇ ਪਾਸੇ ਇੱਦਾਂ ਹੀ ਫੋਲਡ ਕਰਤੀ ਲਾਈਨਿੰਗ। ਉੱਦਾਂ ਮੈਂ ਕਈ ਵਾਰੀ ਦੂਸਰੀ ਤਰ੍ਹਾਂ ਵੀ ਫੋਲਡ ਕਰ ਦਿੰਦੀ ਹੁੰਨੀ ਆ, ਜਦੋਂ ਆਪਾਂ ਮੂਹਰੋਂ ਪੱਟੀ ਮੋੜਦੇ ਆ ਜਿਹੜੀ। ਹੁਣ ਆਪਾਂ ਜਿੱਦਾਂ ਜਿੱਦਾਂ ਮੇਰੀ ਬਾਂਹ ਦੀ ਕਟਿੰਗ ਹੋਈ ਹੋਈ ਆ, ਮੈਂ ਉੱਦਾਂ ਉੱਦਾਂ ਹੀ ਲਾਈਨਿੰਗ ਜੜ ਦੇਣੀ ਆ ਇਹਦੇ ਨਾਲ, ਉੱਦਾਂ ਉੱਦਾਂ ਹੀ ਮੈਂ ਸਿਲਾਈ ਲਗਾਉਂਗੀ, ਕਿਉਂਕਿ ਮੈਂ lining ਹਮੇਸ਼ਾ ਹੀ ਢਿੱਲੀ ਕਟਿੰਗ ਕਰਦੀ ਆ। ਤੇ ਆਪਾਂ ਤੁਹਾਨੂੰ ਇੱਕ ਹੋਰ ਵੀਡੀਓ ਪਾ ਕੇ ਦਿਖਾਵਾਂਗੇ lining ਵਾਲੇ ਸੂਟ ਦੀ, ਆਪਾਂ ਪਹਿਲਾਂ ਵੀ ਪਾਈ ਹੋਈ ਆ ਵੀ ਕਿੱਦਾਂ ਆਪਾਂ ਢਿੱਲੀ ਛੱਡ ਕੇ ਰੱਖਦੇ ਆ lining। ਦੇਖੋ, lining ਤੁਹਾਡੀ ਢਿੱਲੀ ਹੋਊਗੀ ਤਾਂ ਤੁਹਾਡੇ ਸੂਟ ਦੇ ਵਿੱਚ ਕਦੇ ਵੀ ਕਸਾ ਨਹੀਂ ਪਊਗਾ ਉੱਪਰ ਵਾਲੀ ਸਾਈਡ ਤੇ, ਤੁਹਾਡੀ ਫਿਟਿੰਗ ਆ ਜਿਹੜੀ ਉਹ ਪਰਫੈਕਟ ਆਊਗੀ, ਠੀਕ ਹੈ ਜੀ। ਤੇ ਦੇਖੋ, ਇਦਾਂ ਜਿਹੜੀ ਮਾੜੀ ਮੋਟੀ ਨੀਚੇ ਮੈਂ ਢਿੱਲੀ ਛੱਡ ਕੇ lining ਜਿਹੜੀ ਵਾਧ ਘਾਟ ਹੋਈ ਉਹਨੂੰ ਮੈਂ ਕੱਢਤਾ। ਦੇਖੋ, ਜਿਹੜੀ ਵਾਧ ਘਾਟ ਆ ਉਹਨੂੰ ਆਪਾਂ ਬਾਂਹ ਦੇ ਹਿਸਾਬ ਨਾਲ ਇਦਾਂ ਕੱਟ ਕਰਤਾ ਨੀਚੇ ਵਾਲੀ lining ਨੂੰ। lining ਮੈਂ ਹਮੇਸ਼ਾ ਹੀ ਢਿੱਲੀ ਛੱਡਦੀ ਆ ਨੀਚੇ, ਤਾਂ ਕਿ ਫਿਟਿੰਗ ਜਿਹੜੀ ਹੈਗੀ ਉਹਦੇ ਵਿੱਚ ਖਿੱਚ ਨਾ ਪਵੇ, ਠੀਕ ਹੈ ਜੀ। ਦੇਖੋ, ਹੁਣ ਤਾਂ ਹੀ ਤਾਂ ਕੱਪੜੇ ਦੇ ਵਿੱਚ ਕੋਈ ਫਲਾਵਟ ਨਹੀਂ ਆ ਰਹੀ, ਉੱਪਰ ਵਾਲੇ ਕੱਪੜੇ ਦੇ ਵਿੱਚ ਬਿਲਕੁਲ ਪਰਫੈਕਟ ਜੜੀ ਗਈ ਆ ਬਾਜੂ ਵੀ। ਤੇ ਹੁਣ ਮੈਂ ਐਦਾਂ ਨਿਸ਼ਾਨੀਆਂ ਲਗਾ ਕੇ ਜਿੰਨੀ ਇੰਚ ਮੈਨੂੰ ਬਾਂਹ ਚਾਹੀਦੀ ਆ, ਮੈਂ 5.5 ਚਾਹੀਦੀ ਆ ਮੂਹਰੋਂ ਮੈਨੂੰ, ਠੀਕ ਹੈ, ਜਿੰਨੀ ਵੀ ਤੁਹਾਨੂੰ ਚਾਹੀਦੀ ਆ 5 5.5, ਤੁਸੀਂ ਉਹ 'ਤੇ ਨਿਸ਼ਾਨ ਲਗਾ ਕੇ ਤੇ ਜਿਹੜਾ ਆਪਾਂ ਮੋਢੇ ਵਾਲਾ ਕਟਿੰਗ ਵੇਲੇ ਨਿਸ਼ਾਨ ਲਗਾਉਂਦੇ ਆ ਉਹਦੇ ਨਾਲ ਤੁਸੀਂ ਇੱਦਾਂ ਨਿਸ਼ਾਨ ਨਾਲ ਨਿਸ਼ਾਨ ਮੈਚ ਕਰ ਲਓ, ਠੀਕ ਹੈ, ਤੇ ਇੱਦਾਂ ਸਿਲਾਈ ਲਗਾ ਦਿਓ। ਬਸ lining ਵਾਲੇ ਸੂਟ ਦੇ ਵਿੱਚ ਤੁਸੀਂ ਇਹੀ ਧਿਆਨ ਰੱਖਣਾ, lining ਥੋੜੀ ਜਿਹੀ ਢਿੱਲੀ ਛੱਡਣੀ ਆ, ਠੀਕ ਹੈ ਜੀ। ਤੇ ਵਾਧ ਘੱਟ ਜਿਹੜੀ ਹੈਗੀ ਉਹਨੂੰ ਇਦਾਂ ਕਟਿੰਗ ਕਰ ਦਿਓ। ਤੇ ਹੁਣ ਇਹਨੂੰ ਸਿੱਧਾ ਕਰ ਲੈਣਾ ਆਪਾਂ ਬਾਜੂ ਨੂੰ, ਤੇ ਬਾਜੂ ਨੂੰ ਸਿੱਧਾ ਕਰਕੇ ਹੀ ਆਪਾਂ ਜੜਾਈ ਕਰਨੀ ਆ ਸ਼ਰਟ ਦੇ ਨਾਲ, ਠੀਕ ਹੈ ਜੀ। ਤੇ ਹੁਣ ਦੇਖੋ, ਜਦੋਂ ਤੁਸੀਂ ਬਾਜੂ ਨੂੰ ਸਿੱਧਾ ਕਰ ਲਿਆ ਤੇ ਸ਼ਰਟ ਦਾ ਤੁਸੀਂ ਕੀ ਕਰਨਾ, ਸ਼ਰਟ ਦਾ ਤੁਸੀਂ ਉਲਟਾ ਪਾਸਾ ਰੱਖਣਾ, ਠੀਕ ਹੈ। ਸ਼ਰਟ ਦਾ ਉਲਟਾ ਪਾਸਾ ਔਰ ਬਾਜੂ ਦਾ ਸਿੱਧਾ ਪਾਸਾ। ਤੁਸੀਂ ਕੀ ਕਰਨਾ ਜੀ, ਬਾਜੂ ਜੜਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਇੱਥੇ ਕੱਟ ਲਗਾ ਲਓ ਸੈਂਟਰ ਦੇ ਵਿੱਚ, ਠੀਕ ਹੈ, ਬਾਜੂ ਦੇ ਸੈਂਟਰ ਵਿੱਚ, ਤਾਂ ਕਿ ਜਿਹੜਾ ਇਹ ਕੱਟ ਆ ਉਹ ਆਪਣੀ ਮੋਢੇ ਵਾਲੀ ਸਿਲਾਈ ਦੇ ਬਿਲਕੁਲ ਵਿੱਚ ਆਵੇ। ਸਭ ਤੋਂ ਪਹਿਲਾਂ ਤੁਸੀਂ ਜੜਨ ਤੋਂ ਪਹਿਲਾਂ ਕੀ ਕਰਨਾ ਜੀ, ਬਾਜੂ ਨੂੰ ਤੁਸੀਂ ਇਹਦੇ ਏਦਾਂ ਸੂਟ ਦੇ ਅੰਦਰ ਰੱਖਣੀ ਆ ਬਾਜੂ। ਦੇਖੋ, ਮੈਂ ਤੁਹਾਨੂੰ ਦੱਸਦੀ ਆ, ਬਾਜੂ ਨੂੰ ਏਦਾਂ ਸਿੱਧਾ ਕਰਕੇ ਸੂਟ ਦੇ ਅੰਦਰ ਵਾਲੀ ਸਾਈਡ ਰੱਖਣਾ। ਆਪਾਂ ਸਿਲਾਈ ਨਾਲ ਬਿਲਕੁਲ ਮੈਚ ਕਰ ਲਿਆ, ਫਿਟਿੰਗ ਵਾਲੀ ਸਿਲਾਈ ਨਾਲ ਬਾਜੂ ਦੀ ਸਿਲਾਈ ਨੂੰ ਬਿਲਕੁਲ ਮੈਚ ਕਰ ਲਿਆ। ਤੇ ਤੁਸੀਂ ਇਸ ਤੋਂ ਬਾਅਦ ਕੀ ਕਰਨਾ, ਏਦਾਂ ਘੁਮਾ ਕੇ ਕੱਪੜਾ ਦੇਖਣਾ ਕਿ ਸਾਡੀ ਬਾਜੂ ਆ ਜਿਹੜੀ ਉਹ ਪੂਰੀ ਆ ਰਹੀ ਆ, ਠੀਕ ਹੈ। ਬਾਜੂ ਤੁਹਾਡੀ ਹਮੇਸ਼ਾ ਹੀ 1 ਇੰਚ ਜ਼ਿਆਦਾ ਹੋਣੀ ਚਾਹੀਦੀ ਆ। ਦੇਖੋ, ਜਿਹੜਾ ਆਪਣਾ ਕੱਟ ਆ ਉਹ ਬਿਲਕੁਲ ਸੈਂਟਰ ਦੇ ਵਿੱਚ ਆ ਗਿਆ ਜੀ ਮੋਢੇ ਵਾਲੀ ਸਿਲਾਈ ਦੇ, ਇਹਦਾ ਮਤਲਬ ਸਾਡੀ ਜਿਹੜੀ ਬਾਜੂ ਆ ਉਹ ਬਿਲਕੁਲ ਪਰਫੈਕਟ ਜੜੀ ਜਾਊਗੀ, ਠੀਕ ਹੈ ਜੀ। ਜੇ ਤੁਹਾਡੀ ਬਾਜੂ ਅੱਧਾ ਪੌਣਾ ਇੰਚ ਵੱਧ ਗਈ, ਇਹਦਾ ਮਤਲਬ ਤੁਹਾਡੀ ਜਿਹੜੀ ਬਾਜੂ ਆ ਉਹ ਪਰਫੈਕਟ ਜੜੀ ਜਾਊਗੀ। ਜੇ ਪੂਰੀ ਪੂਰੀ ਆਈ ਫਿਰ ਤੁਹਾਨੂੰ ਵਧਾਉਣੀ ਪਊਗੀ ਬਾਜੂ ਅੱਧਾ ਇੰਚ ਹੋਰ, ਤੁਸੀਂ ਉਹਨੂੰ ਖੋਲ ਲਓ ਤੇ ਫਿਰ ਜੜਾਈ ਕਰੋ ਉਹਦੀ, ਠੀਕ ਹੈ। ਕਿਉਂਕਿ ਇਹਦੇ ਨਾਲ ਕੀ ਹੁੰਦਾ, ਸਾਡੇ ਮੋਢੇ ਦੇ ਵਿੱਚ ਕਦੇ ਵੀ ਖਿੱਚ ਨਹੀਂ ਪੈਂਦੀ ਹੈਗੀ। ਬਾਜੂ ਜਿਹੜੀ ਹੁੰਦੀ ਆ ਉਹ ਅੱਧਾ ਪੌਣਾ ਇੰਚ ਸਾਨੂੰ ਵੱਧ ਰੱਖਣੀ ਪੈਂਦੀ ਹੁੰਦੀ ਆ।
ਹੁਣ ਦੇਖੋ ਤੁਸੀਂ ਕੀ ਕਰਨਾ, ਬਾਂਹ ਨੂੰ ਇੱਦਾਂ ਅੰਦਰ ਰੱਖ ਕੇ ਮੋਢੇ ਦੇ ਤੇ ਇੱਦਾਂ ਇਹਦੀ ਜੜਾਈ ਕਰ ਲੈਣੀ ਆ, ਠੀਕ ਹੈ। ਤੁਸੀਂ ਬਾਂਹ ਜੜਨ ਵੇਲੇ ਇਹ ਖਾਸ ਧਿਆਨ ਰੱਖਣਾ ਜੀ ਕਿ ਜਿਹੜਾ ਬਾਜੂ ਵਾਲਾ ਕੱਪੜਾ ਉਹਨੂੰ ਤਾਂ ਤੁਸੀਂ ਬਿਲਕੁਲ ਵੀ ਖਿੱਚ ਨਹੀਂ ਪਾਉਣੀ ਹੈਗੀ, ਕਿਉਂਕਿ ਜੇ ਬਾਜੂ ਵਾਲੇ ਕੱਪੜੇ ਦੇ ਵਿੱਚ ਖਿੱਚ ਪੈ ਗਈ ਆਪਣੀ ਬਾਂਹ ਵਾਲੇ ਕੱਪੜੇ ਦੇ ਵਿੱਚ, ਤਾਂ ਸਾਡਾ ਮੋਢਾ ਜਿਹੜਾ ਹੈਗਾ ਉਹ ਬਿਲਕੁਲ ਹੀ ਵਧੀਆ ਤਰੀਕੇ ਨਾਲ ਨਹੀਂ ਜੜਿਆ ਜਾਊਗਾ ਤੇ ਉਹਦੇ ਵਿੱਚ ਖਿੱਚ ਪੈਣ ਲੱਗ ਜੂਗੀ, ਠੀਕ ਹੈ। ਤੇ ਆਪਾਂ ਕੀ ਕਰਨਾ, ਇੱਕ ਪਾਸੇ ਕੱਪੜਾ ਫੁੱਲਣ ਲੱਗ ਜਾਂਦਾ ਤੇ ਇੱਕ ਪਾਸੇ ਖਿੱਚ ਪੈਣ ਲੱਗ ਜਾਂਦੀ ਹੈ। ਤੇ ਦੇਖੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜਦੋਂ ਆਪਾਂ ਇਹ ਸਿਲਾਈ ਲਗਾਉਣੀ ਆ, ਠੀਕ ਆ, ਬਾਜੂ ਜੜਨੀ ਆ ਜਦੋਂ, ਜਿਹੜਾ ਆਪਣਾ ਇਹ ਫਿਟਿੰਗ ਵਾਲਾ ਕੱਪੜਾ ਹੁੰਦਾ, ਤੁਸੀਂ ਕੀ ਕਰਨਾ, ਇਹਨੂੰ ਆਪਾਂ ਸਿਲਾਈ ਦੇ ਵਿੱਚ ਨਹੀਂ ਲੈਣਾ ਹੁੰਦਾ, ਨਹੀਂ ਤਾਂ ਫਿਰ ਸਾਡੀ ਫਿਟਿੰਗ ਦੇ ਵਿੱਚ ਖਿਚਾਅ ਪੈਣ ਲੱਗ ਜਾਂਦਾ। ਤੁਸੀਂ ਐਦਾਂ ਨਹੀਂ ਲੈਣਾ ਹੈਗਾ ਇਹਨੂੰ, ਠੀਕ ਹੈ। ਤੁਸੀਂ ਕੀ ਕਰਨਾ, ਇਹਨੂੰ ਐਦਾਂ ਤਕੋਨਾ ਜਿਹਾ ਕਰਕੇ ਅੰਦਰ ਵਾਲੀ ਸਾਈਡ ਮੋੜ ਦੇਣਾ, ਠੀਕ ਹੈ। ਇਹ ਐਦਾਂ ਤਕੋਨਾ ਕਰਕੇ ਮੋੜ ਦੇਣਾ ਤੇ ਫਿਰ ਹਲਕਾ ਹਲਕਾ ਹੀ ਕੱਪੜਾ ਲੈਣਾ ਹੁੰਦਾ ਤੁਸੀਂ ਨੇ ਵਿੱਚ। ਤੇ ਦੇਖੋ ਆਪਣੀ ਜਿਹੜੀ ਬਾਜੂ ਆ ਉਹ ਪਰਫੈਕਟ ਤਰੀਕੇ ਨਾਲ ਰੈਡੀ ਹੋ ਗਈ ਆ। ਇਹਦੇ ਵਿੱਚ ਨਾ ਤਾਂ ਆਪਣੀ ਬਾਜੂ ਦੇ ਵਿੱਚ ਕਿਤੇ ਖਿੱਚ ਪੈ ਰਹੀ ਆ, ਠੀਕ ਆ, ਤੇ ਨਾ ਹੀ ਆਪਣੇ ਸੂਟ ਵਾਲੇ ਕੱਪੜੇ ਦੇ ਵਿੱਚ ਕੋਈ ਖਿੱਚ ਪੈ ਰਹੀ ਹੈ। ਤੁਸੀਂ ਐਦਾਂ ਬਾਜੂ ਜੋੜੋ, ਪਰਫੈਕਟ ਜੜੀ ਜਾਊਗੀ ਤੁਹਾਡੀ, ਠੀਕ ਹੈ। ਬਸ ਤੁਸੀਂ ਕੱਪੜਾ ਖਿੱਚਣਾ ਨਹੀਂ ਹੈਗਾ ਬਿਲਕੁਲ ਵੀ। ਤੇ ਦੇਖੋ ਹੁਣ ਆਪਾਂ ਜਿਹੜੇ ਨੀਚੇ ਆਪਣੀ ਫੋਲਡਿੰਗ ਹੋਣੀ ਹੈਗੀ ਲਾਈਨਿੰਗ ਦੀ, ਆਪਾਂ ਉਹ ਫੋਲਡ ਕਰ ਲੈਣੀ ਆ, ਠੀਕ ਆ, ਦੋਨੋਂ ਪਾਸਿਓਂ, ਠੀਕ ਹੈ। ਇੱਦਾਂ ਤੁਸੀਂ ਡਬਲ ਫੋਲਡ ਕਰ ਲੈਣਾ ਇਹਨੂੰ। ਇਹ ਚਾਕ ਫੋਲਡ ਕਰਨ ਤੋਂ ਤੁਸੀਂ ਪਹਿਲਾਂ ਫੋਲਡ ਕਰ ਲਓ ਇਹਨੂੰ। ਤੇ ਦੇਖੋ ਆਪਾਂ ਜਿਹੜੇ ਸੂਟ ਦਾ ਕੱਪੜਾ ਹਨਾ, ਜਦੋਂ ਚਾਕ ਫੋਲਡ ਕਰਨੇ ਨੇ, ਆਪਾਂ ਲਾਈਨਿੰਗ ਨਾਲ ਉਹਨੂੰ ਪਹਿਲਾਂ ਹੀ ਅਟੈਚ ਕਰ ਲਿਆ ਸੀਗਾ। ਇਹਦੇ ਨਾਲ ਕੀ ਹੁੰਦਾ, ਇਹ ਫਿਨਿਸ਼ਿੰਗ 'ਚ ਮੁੜਦੇ ਨੇ ਆਪਣੇ ਚਾਕ, ਆਪਣੀ ਲਾਈਨਿੰਗ ਜਿਹੜੀ ਹੈਗੀ ਆ ਉਹ ਨਿਕਲਦੀ ਨਹੀਂ ਹੈਗੀ ਬਾਹਰ। ਤੇ ਆਪਾਂ ਪਹਿਲਾਂ ਹੀ ਉਹਨੂੰ ਸੂਟ ਵਾਲੇ ਕੱਪੜੇ ਨਾਲ ਅਟੈਚ ਕਰ ਲਿਆ ਸੀ ਚਾਕਾਂ ਦੀ ਜਿਹੜੀ ਲਾਈਨਿੰਗ ਹੈਗੀ ਆ। ਤੇ ਦੇਖੋ ਇੱਦਾਂ ਸਾਡੇ ਜਿਹੜੇ ਚਾਕ ਨੇ ਉਹ ਬਿਲਕੁਲ ਪਰਫੈਕਟ ਮੁੜਨਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਮਤਲਬ ਇਹਦਾ ਚਾਕ ਫੋਲਡ ਕਰਨ ਵੇਲੇ ਆਪਾਂ ਕੀ ਕਰਨਾ ਹੁੰਦਾ। ਜਿਹੜਾ ਲਾਈਨਿੰਗ ਵਾਲਾ ਕੱਪੜਾ ਹੁੰਦਾ, ਆਪਾਂ ਉਹਨੂੰ ਥੋੜ੍ਹਾ ਜਿਹਾ ਢਿੱਲਾ ਛੱਡਣਾ ਹੁੰਦਾ ਜਦੋਂ ਆਪਾਂ ਫੋਲਡ ਕਰਦੇ ਹਾਂ ਚਾਕ, ਕਿਉਂਕਿ ਜੇ ਆਪਾਂ ਉਹਨੂੰ ਢਿੱਲਾ ਨਹੀਂ ਛੱਡਾਂਗੇ ਫਿਰ ਕੀ ਹੋਊਗਾ, ਸਾਡਾ ਘੇਰਾ ਫੋਲਡ ਹੋਣ ਲੱਗ ਜੂਗਾ, ਮਤਲਬ ਕਿ ਉਹਦੇ ਵਿੱਚ ਖਿਚਾਅ ਪੈਣ ਲੱਗ ਜੂਗਾ ਤੇ ਸਾਡਾ ਜਿਹੜਾ ਘੇਰਾ ਉਹ ਮੁੜਨ ਲੱਗ ਜੂਗਾ। ਤੇ ਤੁਸੀਂ ਇੱਦਾਂ ਹੀ ਦੂਸਰੇ ਚਾਕ ਵੀ ਫੋਲਡ ਕਰ ਲੈਣੇ ਨੇ ਜੀ। ਤੇ ਜੇ ਤੁਸੀਂ ਇੱਦਾਂ ਸਟਿਚਿੰਗ ਕਰੋਗੇ lining ਵਾਲੇ ਸੂਟ ਦੀ, ਤੁਹਾਡੀ ਜਿਹੜੀ ਫਿਟਿੰਗ ਆ ਉਹ ਬਿਲਕੁਲ ਪਰਫੈਕਟ ਆਊਗੀ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਦੇਖੋ ਜੀ, ਆਪਣੀ ਕੁੜਤੀ ਬਣ ਕੇ ਰੈਡੀ ਹੋ ਗਈ ਆ, ਠੀਕ ਹੈ ਜੀ। ਇਸ ਕੁੜਤੀ ਦੇ ਵਿੱਚ ਆਪਾਂ ਪਲੇਟਸ ਨਹੀਂ ਪਾਈਆਂ ਹੈਗੀਆਂ, ਤੇ ਜੇ ਤੁਹਾਡੀ ਕੁੜਤੀ ਦੇ ਵਿੱਚ ਪਲੇਟਸ ਨੇ lining ਵਾਲੀ ਦੇ ਵਿੱਚ, ਤਾਂ ਸਾਡੀ ਇੱਕ ਪਿੱਛੇ ਵੀਡੀਓ ਪਾਈ ਹੋਈ ਹੈ ਜੀ, lining ਵਾਲੀ ਕੁੜਤੀ ਦੇ ਵਿੱਚ ਪਲੇਟਸ ਕਿੱਦਾਂ ਪੈਂਦੀਆਂ ਨੇ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ।